ਸ੍ਰੀ ਵਾਹਿਗੁਰੂ। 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 ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਏ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਹ ਸੁਮਤ ਸਾਧੂ ਤੇ ਪਾਈ। ਸਭ ਮੈਂ ਰਵ ਰਹਿਆ ਪ੍ਰਭ ਏਕ, ਸਭ ਮੈਂ ਰਵ ਰਹਿਆ ਪ੍ਰਭ ਏਕ। ਪੇਖ ਪੇਖ ਨਾਨਕ ਵਿਗਸਾਏ। ਅਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਗੁਰੂ ਕੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪਾਂ ਵੱਡਿਆਂ ਭਾਗਾਂ ਵਾਲੇ ਹਾਂ ਜੋ ਕਿ ਮਹਾਂਪੁਰਖਾਂ ਦੇ ਉਦਮ ਉਪਰਾਲੇ ਸਦਕਾ ਸਤਿਕਾਰਯੋਗ ਬਾਬਾ ਗੁਰਮੀਤ ਸਿੰਘ ਜੀ, ਜੋ ਕਿ ਇਸ ਪਾਵਨ ਧਰਤੀ ਤੇ ਮਹਾਂਪੁਰਖਾਂ ਦੀ ਦੱਸੀ ਸੁਮਤ ਮਰਿਆਦਾ ਅਨੁਸਾਰ ਜਿਨ੍ਹਾਂ ਨੇ ਇਹ ਭਗਤੀ ਦਾ ਕੇਂਦਰ ਆਰੰਭਿਆ, ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਅਤੇ ਧੰਨ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਭੁੱਚੋ ਕਲਾਂ ਵਾਲੇ, ਜੋ ਕਿ ਦਿਨ ਰਾਤ ਗੁਰੂ ਕੀ ਬਾਣੀ ਦਾ ਪ੍ਰਚਾਰ ਕਰਦੇ ਆ, ਆਪ ਸੰਗਤਾਂ ਨੂੰ, ਸਾਨੂੰ ਸਾਰਿਆਂ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਸਾਡੇ ਭਲੇ ਵਾਸਤੇ ਕਦੀ ਕਿਤੇ, ਕਦੀ ਕਿਤੇ ਦਿਨ ਰਾਤ ਅਣਥੱਕ ਸੇਵਾ ਕਰਦਿਆਂ ਹੋਇਆਂ ਆਪਾਂ ਸਾਰਿਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਰਹੇ ਹਨ। ਸੋ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ 150 ਸਾਲ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਨਾਲ ਉਹਨਾਂ ਦੇ ਜਨਮ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਾਰਾ ਸਮਾਗਮ ਜੋ ਆਰੰਭਿਆ ਹੈ, ਇਸ ਪਾਵਨ ਧਰਤੀ ਤੇ ਮਹਾਸੰਪਟ ਅਖੰਡ ਪਾਠ ਗੁਰਮੁਖ ਪਿਆਰੇ ਪਾਠੀ ਸਿੰਘਾਂ ਨੇ ਸੇਵਾ ਦੇ ਵਿੱਚ ਹਿੱਸਾ ਪਾਇਆ, ਆਪ ਸੰਗਤਾਂ ਨੇ ਸੇਵਾ ਦੇ ਵਿੱਚ ਹਿੱਸਾ ਪਾਇਆ, ਬਾਣੀ ਸਰਵਣ ਕਰਕੇ, ਸੇਵਾ ਕਰਕੇ ਇਲਾਹਾ ਪ੍ਰਾਪਤ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਜਿਹੜਾ ਇਸ ਬਾਣੀ ਨੂੰ ਮਨ ਲਾ ਕੇ ਪੜ੍ਹਦਾ ਹੈ, ਜਿਹੜਾ ਇਸ ਬਾਣੀ ਨੂੰ ਮਨ ਲਾ ਕੇ ਸੁਣਦਾ ਹੈ, ਉਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਧੋਤੇ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਪਰ ਸ਼ਰਤ ਇੱਕ ਹੈ, ਜਿਹੜਾ ਮਨ ਲਾ ਕੇ ਸੁਣਦਾ ਹੈ। ਭਗਤ ਕਬੀਰ ਜੀ ਵੀ ਕਹਿੰਦੇ ਹਨ, ਕੋ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਕਹਿੰਦੇ ਸ਼ੱਕ ਵਾਲੀ ਗੱਲ ਨਹੀਂ ਕਿ ਅੰਤ ਪਰਮਗਤੀ ਦੀ ਪ੍ਰਾਪਤੀ ਨੂੰ ਨਾ ਪ੍ਰਾਪਤ ਹੋਵੇ, ਪਰ ਇੱਕ ਸ਼ਰਤ ਹੈ, ਜਿਹੜਾ ਇਸ ਬਾਣੀ ਨੂੰ ਮਨ ਲਾ ਕੇ ਸੁਣਦਾ ਹੈ, ਮਨ ਲਾ ਕੇ ਪੜ੍ਹਦਾ ਹੈ, ਪਰ ਪਾਰ ਉਤਾਰਾ ਵੀ ਉਸੇ ਦਾ ਹੀ ਹੁੰਦਾ ਹੈ। ਸੋ ਆਓ ਆਪਾਂ ਸਾਰਿਆਂ ਨੇ ਪਾਵਨ ਸ਼ਬਦ ਨਾਲ ਗੁਰੂ ਚਰਨਾਂ ਨਾਲ ਸਾਂਝ ਪਾਉਣੀ ਹੈ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਓ ਸਾਰੇ ਪੜ੍ਹੀਏ ਜੀ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਗੁਣ ਗਾਵੇ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਤੇ ਸਰਵਨ ਭਲੇ ਸੋ ਪੁਨੀਤ ਹੈ ਮੇਰੀ ਜਿੰਦੜੀਏ। ਤੇ ਸਰਵਨ ਭਲੇ ਸੋ ਪੁਨੀਤ ਹੈ ਮੇਰੀ ਜਿੰਦੜੀਏ। ਹਰ ਕੀਰਤਨ ਸੁਣੈ ਹਰ ਕੇਰੇ ਰਾਮ। ਹਰ ਕੀਰਤਨ ਸੁਣੈ ਹਰ ਕੇਰੇ ਰਾਮ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ।
ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੈ ਗੁਰ ਪੈਰੇ ਰਾਮ, ਜੋ ਜਾਏ ਲੱਗੈ ਗੁਰ ਪੈਰੇ ਰਾਮ। ਸਾ ਰਸਨਾ ਤਨ ਧਨ ਹੈ ਮੇਰੀ ਜਿੰਦੜੀਏ, ਸਾ ਰਸਨਾ ਤਨ ਧਨ ਹੈ ਮੇਰੀ ਜਿੰਦੜੀਏ। ਗੁਰ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ। ਗੁਰ ਵਿਟਹੁ ਨਾਨਕ ਵਾਰਿਆ ਮੇਰੀ ਜਿੰਦੜੀਏ। ਜਨ ਹਰ ਹਰ ਨਾਮ ਚਿਤੇਰੇ ਰਾਮ, ਜਨ ਹਰ ਹਰ ਨਾਮ ਚਿਤੇਰੇ ਰਾਮ। ਸਾ ਰਸਨਾ ਤਨ ਧਨ ਹੈ ਮੇਰੀ ਜਿੰਦੜੀਏ, ਸਾ ਰਸਨਾ ਤਨ ਧਨ ਹੈ ਮੇਰੀ ਜਿੰਦੜੀਏ। ਗੁਣ ਗਾਵੈ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਗੁਣ ਗਾਵੈ ਹਰ ਪ੍ਰਭ ਕੇਰੇ, ਹਰ ਪ੍ਰਭ ਕੇਰੇ ਰਾਮ। ਸਾ ਰਸਨਾ ਤਨ ਧਨ ਹੈ ਮੇਰੀ।
ਜਿੰਦੜੀਏ, ਸਾਰਸ ਨਾ ਧੰਨ ਧੰਨ ਹੈ ਮੇਰੀ ਜਿੰਦੜੀਏ। ਵਾਹਿਗੁਰੂ। ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ। ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ। ਆਓ ਸਾਰੇ ਪੜ੍ਹੀਏ। ਜਿਨੀ ਤੁਧ ਨੂੰ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਜਿਨੇ ਉਸ ਪਰਮੇਸ਼ਰ ਦੇ ਪਿਆਰਿਆਂ ਨੂੰ ਧੰਨ ਕਿਹਾ, ਸਾਧ ਸੰਗਤ, ਫਿਰ ਉਹ ਜਮਾਂ ਵਾਲੀ ਫਾਹੀ ਨੂੰ ਨਹੀਂ ਫੜਿਆ ਗਿਆ, ਮੁਕਤ ਹੋ ਗਿਆ। ਤੇ ਸਤਿਗੁਰਾਂ ਦਾ ਹੁਕਮ ਹੈ ਕਿ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸਾਰਿਆਂ ਨੂੰ ਹੁਕਮ ਹੈ ਤੇ ਜਿਹੜਾ ਪੜ੍ਹੇਗਾ ਉਧਾਰ ਉਸੇ ਦਾ ਹੋਏਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਜੀਵ ਦਾ ਜਨਮ ਮਰਨ ਦੇ ਬੰਧਨ ਤੋਂ ਖਹਿੜਾ ਛੁੱਟ ਜਾਂਦਾ ਹੈ, ਸਾਧ ਸੰਗਤ, ਜਿਹੜਾ ਮਨੋਂ ਆਣ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਦਾ ਹੈ। ਪਰ ਜਿਹੜਾ ਸਾਧ ਸੰਗਤ ਭਰਮ ਦਾ ਭਟਕਾਇਆ ਹੋਇਆ ਮੱਥਾ ਤੇ ਆਣ ਕੇ ਟੇਕਦਾ ਹੈ, ਪਰ ਸਾਧ ਸੰਗਤ ਉਹਦਾ ਧਿਆਨ ਕਿਤੇ ਹੋਰ ਹੁੰਦਾ ਹੈ, ਉਹਦਾ ਟੇਕਿਆ ਹੋਇਆ ਮੱਥਾ ਸਾਧ ਸੰਗਤ ਪ੍ਰਵਾਨ ਨਹੀਂ ਜੇ ਹੁੰਦਾ। ਉਚਾਰਨ ਕਰੋ ਸਤਨਾਮ। ਇਸ ਕਰਕੇ ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਓ ਸਾਰੇ ਪੜ੍ਹੀਏ। ਵਾਹੋ ਵਾਹੋ ਕਰੈ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਵੀ, ਵਾਹੋ ਵਾਹੋ ਕਰਤੀ ਰਸਨਾ ਸ਼ਬਦ ਸੁਹਾਵੀ। ਪੂਰੇ ਸ਼ਬਦ ਪ੍ਰਭ ਮਿਲਿਆ ਆਈ, ਪੂਰੇ ਸ਼ਬਦ ਪ੍ਰਭ ਮਿਲਿਆ ਆਈ। ਤਿਨ ਕੋ ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ। ਵੱਡ ਭਾਗੀਆਂ ਵਾਹੋ ਵਾਹੋ ਮੂੰਹੋਂ ਕਢਾਈ, ਵੱਡ ਭਾਗੀਆਂ ਵਾਹੋ ਵਾਹੋ ਮੂੰਹੋਂ ਕਢਾਈ। ਤਿਨ ਕੋ ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ। ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ। ਹੋ ਤਿਨ ਕੋ ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ। ਵਾਹੋ ਵਾਹੋ ਕਰਮ ਪ੍ਰਾਪਤ ਹੋਵੇ, ਵਾਹੋ ਵਾਹੋ ਕਰਮ ਪ੍ਰਾਪਤ ਹੋਵੇ। ਇਸ ਸੰਸਾਰ ਦੇ ਵਿੱਚ ਵਾਹ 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 ਵੀ ਜੀਵ ਨੂੰ ਕਰਮਾਂ ਦੇ ਨਾਲ ਹੀ ਪ੍ਰਾਪਤ ਹੁੰਦੀ ਹੈ। ਪਰ ਸਾਧ ਸੰਗਤ, ਆਪਣੇ ਆਪ ਨੂੰ ਗਵਾਉਣਾ ਪੈਂਦਾ ਹੈ। ਆਪਾ ਗਵਾ ਕੇ ਜਿਹੜੇ ਸੰਸਾਰ ਦੇ ਵਿੱਚ ਉਸ ਪਰਮੇਸ਼ਰ ਨੂੰ ਸਮਰਪਿਤ ਹੋ ਜਾਂਦੇ ਹਨ ਸਾਧ ਸੰਗਤ, ਫਿਰ ਉਹ ਸੰਸਾਰ ਦੇ ਵਿੱਚ ਪੂਜੇ ਜਾਂਦੇ ਨੇ। ਉਚਾਰਨ ਕਰੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣਾ ਆਪਣਾ ਆਪਾ ਗਵਾਉਣਾ ਹੀ, ਆਪ ਗਵਾਈਐ ਤਾਂ ਸਹੁ ਪਾਈਐ। ਆਪਣੇ ਆਪ ਨੂੰ ਮਾਰਨਾ ਪੈਂਦਾ ਹੈ।
ਤੇ ਸਾਧ ਸੰਗਤ, ਇੱਕ ਸਾਧੂ ਹੈ ਜਿਹੜਾ ਆਪਣੇ ਆਪ ਨੂੰ ਮਾਰਦਾ ਹੈ, ਆਪਣੇ ਆਪ ਨੂੰ ਸੁਧਾਰਦਾ ਹੈ, ਆਪਣੇ ਆਪ ਨੂੰ ਸਾਧਦਾ ਹੈ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜਨ ਪਰ ਉਪਕਾਰੀ ਆਏ। ਆਪਣੇ ਆਪ ਤੇ ਉਪਕਾਰ ਤੇ ਹਰ ਜੀਵ ਕਰਦਾ ਹੈ, ਆਪਣੇ ਭਲੇ ਵਾਸਤੇ ਦਿਨ ਰਾਤ ਜੀਵ ਭੱਜਦਾ ਹੈ, ਪਰ ਕਿਸੇ ਦੂਸਰੇ ਵਾਸਤੇ ਉਪਕਾਰ ਕਰਨਾ, ਦੂਸਰੇ ਦਾ ਭਲਾ ਲੋਚਣਾ, ਇਹ ਕਿਸੇ ਵਿਰਲੇ ਦੇ ਹਿੱਸੇ ਆਇਆ ਹੈ। ਉਚਾਰਨ ਕਰੋ ਸਤਨਾਮ। ਇਹ ਕਿਸੇ ਵਿਰਲੇ ਦੇ ਹਿੱਸੇ। ਪਰਉਪਕਾਰ ਤੇ ਸਾਧੂ ਹੀ ਕਰ ਸਕਦਾ ਹੈ, ਪਰਉਪਕਾਰ ਇੱਕ ਮਹਾਂਪੁਰਸ਼ ਹੀ ਕਰ ਸਕਦਾ ਹੈ। ਤੇ ਜਿਹੜੇ ਪਰਉਪਕਾਰ ਕਰਦੇ ਨੇ, ਪਰਉਪਕਾਰ ਕਰਦੇ ਨੇ, ਸੰਸਾਰ ਦਾ ਭਲਾ ਲੋਚਦੇ ਨੇ ਤੇ ਬੰਦਗੀ ਉਸ ਪਰਮੇਸ਼ਰ ਦੀ ਕਰਦੇ ਨੇ, ਸਾਧ ਸੰਗਤ, ਫਿਰ ਉਹ ਇਸ ਸੰਸਾਰ ਦੇ ਵਿੱਚ ਜਿੰਨਾ ਚਿਰ ਸੰਸਾਰ ਰਹਿੰਦਾ ਹੈ, ਓਨਾ ਚਿਰ ਸਾਧ ਸੰਗਤ ਉਹ ਮਹਾਂਪੁਰਖ ਅਮਰ ਰਹਿਣਗੇ। ਉਚਾਰਨ ਕਰੋ ਸਤਨਾਮ। ਆਪਾ ਗਵਾਇਆ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ, ਸੇਵਾ ਕੀਤੀ ਪ੍ਰਤੱਖ ਗੁਰੂ ਨਾਨਕ ਜਾਣ ਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਤੇ ਅੱਜ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਸਾਰੇ ਹੀ ਆਪਾਂ ਨਤਮਸਤਕ ਹੋਣ ਵਾਸਤੇ ਇੱਥੇ ਆਣ ਕੇ ਬੈਠੇ ਆ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜਨਨੀ ਜਨੈ ਤਾਂ ਭਗਤ ਜਨ, ਕੈ ਦਾਤਾ ਕੈ ਸੂਰ। ਵੈਸੇ ਜੀਵ ਦਾ ਇਸ ਸੰਸਾਰ ਦੇ ਵਿੱਚ ਆਉਣਾ ਕੋਈ ਲਾਭਕਾਰੀ ਨਹੀਂ। ਜੀਵ ਦਾ ਇਸ ਸੰਸਾਰ ਦੇ ਵਿੱਚ ਆਉਣਾ ਤੇ ਜਾਣਾ ਧੰਨਤਾ ਦੇ ਯੋਗ ਉਸੇ ਦਾ ਹੈ ਜਿਹੜਾ ਆਣ ਕੇ ਇਸ ਸੰਸਾਰ ਵਿੱਚ ਜਪਦਾ ਹੈ ਸਤਨਾਮ। ਇਸ ਸੰਸਾਰ ਦੇ ਵਿੱਚ ਆਣ ਕੇ ਜਿਹੜਾ ਨਾਮ ਦੀ ਕਮਾਈ ਕਰਦਾ ਹੈ, ਸਮਰਪਿਤ ਹੋ ਜਾਂਦਾ ਹੈ ਉਸ ਪਰਮੇਸ਼ਰ ਨੂੰ। ਤੇ ਉਹਨਾਂ ਦੀ ਬਾਬਤ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਿਉਂਕਿ ਚਲੇ ਤਾਂ ਸਾਰਿਆਂ ਨੇ ਜਾਣਾ ਹੈ ਇਸ ਸੰਸਾਰ ਨੂੰ ਛੱਡ ਕੇ। ਸਾਧ ਸੰਗਤ, ਸਾਰਿਆਂ ਨੇ ਚਲੇ ਜਾਣਾ ਹੈ, ਪਰ ਸਾਰੇ ਚਲੇ ਨਹੀਂ ਜਾਂਦੇ, ਕੁਝ ਰਹਿ ਵੀ ਜਾਂਦੇ ਨੇ। ਉਚਾਰਨ ਕਰੋ ਸਤਨਾਮ। ਉਹਨਾਂ ਦੀ ਬਾਬਤ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੌਵੇਂ ਗੁਰੂ ਨਾਨਕ ਬਚਨ ਕਰਦੇ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਸ ਜਗਤ ਮੈਂ ਕਿਨ ਜਪਿਓ ਗੁਰਮੰਤ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਸੰਸਾਰ ਦੇ ਵਿੱਚ ਜਿੰਨਾ ਚਿਰ ਨਾਮ ਰਹੇਗਾ, ਜਿੰਨਾ ਚਿਰ ਇਹ ਸੰਸਾਰ ਰਹੇਗਾ, ਨਾਮ ਰਹਿਓ ਸਾਧੂ ਰਹਿਓ। ਅਮਰ ਕੌਣ ਹੋ ਜਾਂਦੇ ਨੇ? ਨਾਮ ਰਹਿਓ। ਨਾਮ ਇੱਕ ਅਮਰ ਹੈ, ਅਟਲ ਸੱਚਾਈ ਹੈ।
ਇੱਕ ਸਾਧ ਸੰਗਤ ਨਾਮ ਜਪਣ ਵਾਲਾ ਸਾਧੂ ਉਹ ਇਸ ਸੰਸਾਰ ਤੇ ਅਟਲ ਹੈ, ਅਮਰ ਹੈ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਉਹ ਨਾ ਜੰਮਦੇ ਨੇ ਨਾ ਮਰਦੇ ਨੇ, ਆਪਣੀ ਮਰਜ਼ੀ ਦੇ ਨਾਲ ਇਸ ਸੰਸਾਰ ਦੇ ਵਿੱਚ ਆਉਂਦੇ ਨੇ ਤੇ ਸੰਸਾਰ ਦਾ ਭਲਾ ਕਰਦੇ ਆ ਇਸ ਸੰਸਾਰ ਤੋਂ ਆਪਣੀ ਮਰਜ਼ੀ ਨਾਲ ਚਲੇ ਜਾਂਦੇ ਨੇ। ਉਚਾਰਨ ਕਰੋ ਸਤਨਾਮ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੈਂ। ਉਹ ਵੀ ਅਮਰ ਰਹੇਗਾ ਕਿਨ ਜਪਿਓ ਗੁਰਮੰਤ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਸੁਖਾਂ ਦੀ ਪ੍ਰਾਪਤੀ ਵੀ ਸਾਧ ਸੰਗਤ ਉਸੇ ਜੀਵ ਨੂੰ ਹੁੰਦੀ ਹੈ। ਕਹੋ ਨਾਨਕ ਜਨ ਗੁਰਮੰਤਰ ਦ੍ਰਿੜਾਇਆ। ਸੁੱਖਾਂ ਦੀ ਪ੍ਰਾਪਤੀ ਵੀ ਉਸੇ ਜੀਵ ਨੂੰ ਮਨ ਕਰਕੇ ਜਿਹੜਾ ਸੁਖੀ ਹੈ ਸਾਧ ਸੰਗਤ ਉਹ ਸੰਸਾਰ ਦੇ ਵਿੱਚ ਸੁਖੀ ਹੈ। ਜਿਹੜੇ ਮਨ ਦੀ ਟੈਨਸ਼ਨ ਹੈ, ਮਨ ਕਰਕੇ ਦੁਖੀ ਹੈ, ਤੇ ਭਾਵੇਂ ਬਾਹਰ ਹੀਰੇ ਜਵਾਹਰਾਤ ਜੀਵ ਨੂੰ ਭੋਗਣ ਵਾਸਤੇ ਹੋਣ ਸਾਧ ਸੰਗਤ ਉਹ ਵੀ ਸੰਸਾਰ ਦੇ ਵਿੱਚ ਰਹਿੰਦਿਆਂ ਦੁਖੀ ਰਹਿੰਦਾ ਹੈ। ਪਰ ਸੁਖੀ ਉਹ ਹੈ ਜਿਹੜਾ ਉਸ ਪਰਮੇਸ਼ਰ ਦਾ ਸਿਮਰਨ ਕਰਦਾ ਹੈ। ਸਿਮਰ ਸਿਮਰ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਹਿਲ ਉਸ ਪਰਮੇਸ਼ਰ ਦੇ ਨਾਮ ਨੂੰ ਦਿਓ। ਇਸ ਕਰਕੇ ਆਓ ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਅਖੀਰਲੀਆਂ ਪੰਕਤੀਆਂ ਪੜ੍ਹੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਸਿੱਖਿਆ ਦਿੰਦੇ ਨੇ। ਉਪਰੰਤ ਦਾਸਾਂ ਦੇ ਟਾਈਮ ਦੀ ਸਮਾਪਤੀ, ਭੁੱਲਾਂ ਗਲਤੀਆਂ ਦੀ ਮਾਫੀ। ਆਓ ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਓ ਸਾਰੇ ਪੜ੍ਹੀਏ ਜੀ। ਵਾਹੋ ਵਾਹੋ ਕਰਮ ਪਰਾਪਤ ਹੋਵੇ, ਵਾਹੋ ਵਾਹੋ ਕਰਮ ਪਰਾਪਤ ਹੋਵੇ, ਨਾਨਕ ਦਰ ਸੱਚੇ ਸੋਭਾ ਪਾਈ, ਤਿਨ ਕੋ ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ। ਤਿਨ ਕੋ ਪਰਜਾ ਪੂਜਣ ਆਈ, ਪਰਜਾ ਪੂਜਣ ਆਈ, ਹਾਂ ਪਰਜਾ ਪੂਜਣ ਆਈ, ਪਰਜਾ ਪੂਜਣ ਆਈ। ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਵਾਹੋ ਵਾਹੋ ਕਰੇ ਸੇ ਜਨ ਸੋਹਣੇ, ਸੇ ਜਨ ਸੋਹਣੇ, ਸੇਈ ਜਨ ਸੋਹਣੇ। ਭੁੱਲਾਂ ਗਲਤੀਆਂ ਦੀ ਮਾਫੀ ਦਿਓ, ਪਿਆਰ ਦੀ ਅਸੀਸ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਹਰਜਿੰਦਰ ਸਿੰਘ ਜੀ, ਗੁਰਦੁਆਰਾ ਨਾਨਕਸਰ ਠਾਠ ਬਾਜਪੁਰ, ਹਜੂਰੀ ਰਾਗੀ ਜਥਾ, ਜਿਨ੍ਹਾਂ ਤੇ ਗੁਰੂ ਪਾਤਸ਼ਾਹ ਦੀ ਅਪਾਰ ਬਖਸ਼ਿਸ਼, ਰਹਿਮਤ, ਕਿਰਪਾ, ਗੁਰੂ ਦੀ ਬਾਣੀ ਦੇ ਨਾਲ ਬੜੇ ਹੀ ਸੁੰਦਰ ਤਰੀਕੇ ਨਾਲ ਪਿਆਰ ਨਾਲ ਜੋੜਿਆ ਹੈ। ਹੁਣ ਅਗਲਾ ਸਮਾਂ ਜੋ ਹੈ, ਸਾਡੇ ਕੋਲ ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ ਕਥਾਵਾਚਕ ਰੁਦਰਪੁਰ ਤੋਂ ਪਹੁੰਚੇ ਹੋਏ ਹਨ, ਜਿਨ੍ਹਾਂ ਨੇ ਰਾਤ ਵੀ ਹਾਜ਼ਰੀ ਭਰੀ ਸੀ। ਬੜੇ ਹੀ ਸੁਚੱਜੇ ਢੰਗ ਨਾਲ ਗੁਰੂ ਦੀ ਗੱਲ, ਗੁਰੂ ਦੀ ਮਰਿਆਦਾ ਸਰਵਣ ਕਰਵਾਉਂਦੇ ਹਨ। ਆਓ ਆਪਾਂ ਸਰਵਣ ਕਰੀਏ। ਨਾਲ ਇੱਕ ਜੋ